ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ, ਇੱਕ ਗੱਭਣ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਗੱਭਣ ਦਿਖਾਉਣੀ ਆ ਤੇ ਇੱਕ ਸੂਈ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸੀਹਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ, ਅੱਜ ਮੱਝਾਂ ਹੀ ਆ ਤਿੰਨੇ ਫਿਰ?
ਮੱਝਾਂ ਭਾਜੀ ਤਿੰਨੇ ਹੀ, ਇਹਦੇ ਬਾਰੇ ਇੱਕ ਬੇਨਤੀ ਕਰਨੀ ਨੀ ਜੀ, ਜਿੰਨੇ ਮੇਰੇ ਵੀਰ ਡੰਗਰ ਲੈਣਾ ਨਾ, ਇੱਥੋਂ ਆ ਕੇ ਆਪਣੇ ਕਰੇ, ਠੀਕ, ਤਸੱਲੀ ਕਰਕੇ ਖੜੇ।
ਹਾਂਜੀ। ਹਾਂਜੀ। ਠੀਕ, ਤਸੱਲੀ ਕਰਕੇ ਖੜੇ। ਠੀਕ ਹੈ।
ਇੱਕ ਵੀਰ ਮੈਨੂੰ ਨਾ ਕੱਲ ਪਰਸੋਂ ਫੋਨ ਕਰਨ ਡਿਆ, ਮੱਝ ਖੜੀ ਆ ਤੇ ਉਹ ਤੇਰੀ ਮੱਝ ਨਾ ਗੋਹਾ ਬੜਾ ਖਿਲਾਰਦੀ ਆ।
ਅੱਛਾ।
ਨਵਾਂ ਹੀ ਭਾਜੀ ਕੰਮ ਦੱਸੋ, ਇਹ ਕੰਮ ਕਹੀਦਾ ਦੱਸੋ,
ਅੱਛਾ। ਅੱਛਾ, ਇਹ ਨਵਾਂ ਹੀ ਲਾਮਾ ਆ ਗਿਆ ਕਿ ਗੋਹਾ ਕਿ ਗੋਹਾ ਬੜਾ ਖਿਲਾਰਦੀ ਆ।
ਨਵਾਂ ਹੀ ਲਾਮਾ ਆ ਗਿਆ ਤੇ ਮੇਰੇ ਹਾਂ ਗੋਹਾ ਕਰਕੇ ਤੇ ਉਸੇ ਵੇਲੇ ਖਿਲਾਰ ਦਿੰਦੀ ਆ।
ਅੱਛਾ।
ਤੇ ਮੈਂ ਕਿਹਾ ਵੀ ਗੋਹਾ ਖਿਲਾਰਦੀ ਤੇ ਕੋਈ ਗੱਲ ਨਹੀਂ, ਕਰਦਾ ਮੈਂ ਗੱਲ ਭਾਜੀ, ਮੈਂ ਸੌਦਾ ਡਿਆ ਕਰਨ।
ਠੀਕ ਆ।
ਫੇਰ ਪੰਜਾਂ ਮਿੰਟਾਂ ਬਾਅਦ ਫੋਨ ਆ ਗਿਆ, ਮੱਝ ਲੱਦ ਕੇ ਲਿਆਉਣ ਲੱਗੇ, ਸਾਨੂੰ ਮੱਝ ਚੇਂਜ ਕਰਕੇ ਦਿਓ।
ਠੀਕ ਆ।
ਹਾਂਜੀ, ਤੇ ਭਾਜੀ ਇੱਥੋਂ ਡੰਗਰ ਚੈੱਕ ਕਰਕੇ ਖੜੇ, ਠੀਕ ਹੈ ਨਾ ਗੱਲ?
ਬਾਕੀ ਇੱਕ ਬੇਨਤੀ ਸਾਡੀ ਗਾੜੀ ਸਾਡੀ ਹੋਰ ਆ ਕਿ ਜਿੰਨੇ ਵੀ ਮੰਨ ਲਓ ਪਸ਼ੂ ਖਰੀਦਣਾ ਵਾ ਹਨਾ, ਉਹ ਸਾਈ ਪਾਉਣ ਤੋਂ ਪਹਿਲਾਂ ਹੀ ਅਗਲੇ ਨਾਲ ਗੱਲ ਕਰ ਲਏ ਵੀ ਪੈਸੇ ਆਪਾਂ ਇੱਥੇ ਦੇਣੇ ਕਿ ਉੱਥੇ ਲੈਣੇ।
ਹਾਂਜੀ, ਖਰੀਦਣਾ। ਹਾਂਜੀ ਭਾਜੀ, ਪਤਾ ਗੱਲ ਆ, ਹਾਂ ਇੱਥੇ ਦੇਣੇ। ਹਾਂਜੀ, ਦੂਜੀ ਗੱਲ ਇਹ ਵੀ ਜੋ ਅਸੀਂ ਦੱਸਦੇ ਆ ਨਹੀਂ ਨਿਕਲਦਾ ਤੇ ਉਹ ਆਪਣਾ ਮੰਨ ਲਓ ਸਾਡੇ ਕੋਲ ਜੋ ਡਨ ਗੱਡੀ ਦਾ ਕਿਰਾਇਆ ਸਮੇਤ ਹੀ ਅਸੀਂ ਵਾਪਸ ਦੇਵਾਂਗੇ।
ਹਾਂਜੀ। ਠੀਕ। ਤੇ ਜੇ ਚੀਜ਼ਾਂ ਪੂਰੀਆਂ ਨਿਕਲਦੀਆਂ ਵਾ ਤੇ ਜੇ ਫਿਰ ਵੀ ਕੋਈ ਛੱਡਦਾ ਤੇ ਫਿਰ?
ਪੂਰੀਆਂ ਨਹੀਂ। ਹਾਂਜੀ, ਫੇਰ ਫੇਰ ਭਾਜੀ ਉਹਨਾਂ ਉਹਦੀ ਕੋਈ ਗੱਲ ਨਹੀਂ, ਫੇਰ ਨਹੀਂ ਕੋਈ ਖੁਸ਼ੀ ਆ ਉਹਦੀ, ਕੋਈ ਗੱਲ ਨੀ, ਡੰਗਰ ਤਾਂ ਭਾਜੀ ਫੇਰ ਵੇਚ ਜਾਣਾ।
ਅੱਛਾ।
ਅਗਲੇ ਦੀ ਖੁਸ਼ੀ ਭਾਜੀ ਆਪਣੇ ਚੈੱਕ ਕਰਕੇ ਖੜਨਾ, ਠੀਕ ਹੈ ਨਾ ਗੱਲ?
ਠੀਕ ਆ। ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਖੜਨਾ ਜਿੰਨੇ ਮੇਰੇ ਵੀਰ ਨੇ ਲੈਣਾ। ਮੁੜ ਕੇ ਭਾਜੀ ਮੋੜ ਮੜਾਈ ਵਾਲਾ ਕੰਮ ਨਹੀਂ ਹੁੰਦਾ ਚੰਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲਾਂ ਭਾਜੀ ਭਾਜੀ ਕਹੀ ਜਾਣਾ ਵੀ ਭਾਜੀ ਲੈ ਜਾਓ ਡੰਗਰ, ਲੈ ਜਾਓ ਡੰਗਰ, ਤੇ ਮੁੜ ਕੇ ਭਾਜੀ ਕੰਮ ਚੰਗਾ ਨਹੀਂ ਲੱਗਦਾ, ਤੁਹਾਨੂੰ ਪਤਾ।
ਠੀਕ ਹੈ। ਤੇ ਹਾਂਜੀ।
ਮੁੜ ਕੇ ਇੱਕ ਦੂਜੇ ਨਾਲ ਠਾਂ ਤਾਂ ਹੋਣਾ, ਕੋਈ ਬੁਰਾ ਲੱਗਦਾ ਫਿਰ ਬੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਚੈੱਕ ਕਰਕੇ ਖੜੇ ਜਿੰਨੇ ਵੀ ਲੈਣਾ ਮੇਰੇ ਵੀਰਾਂ ਨੇ।
ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਭਾਜੀ ਆਓ ਕੱਟੀ ਏ, ਦੋਵਾਂ ਦੀ ਲਾ ਲੇ ਕੋਈ, ਢਾਈਆਂ ਦੇ ਲਾ ਲੇ, ਤਿੰਨਾਂ ਦੀ ਲਾ ਲਓ।
ਠੀਕ ਹੈ। ਆਹੀ ਜੇ ਸਾਹਮਣੇ ਜੇ ਭਾਵੇਂ ਕੋਈ ਦੋ ਦੀ ਲਾ ਲੇ, ਤਿੰਨਾਂ ਦੀ ਲਾ ਲੇ, ਸਾਲ ਦੀ ਲਾ ਲੇ, ਦੋਵਾਂ ਦੀ ਲਾ ਲੇ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂਜੀ, ਆਪਣੇ ਸਮਝਣ ਲਾ ਲੇ, ਠੀਕ ਹੈ ਨਾ। ਦੁੱਧ ਭਾਜੀ ਇਹ ਤੋਂ ਨਾ ਹੈਗਾ ਸੀ ਅੱਠ ਨੌ ਲੀਟਰ ਹੀ ਮਹੀਂ ਕੋ, ਥੋੜਾ ਜਿਹਾ ਲੱਪਾ ਲਾ ਗਈ, ਡੰਗਰਾਂ ਬੜਿਆਂ ਚ ਆਈ ਆ।
ਠੀਕ ਆ। ਠੀਕ ਹੈ ਜੀ।
ਇੱਕ ਭਾਜੀ ਜਿੱਥੋਂ ਮੈਂ ਮੱਝ ਲਈ ਨਾ, ਉਹ ਵੀਰ ਵੀਡੀਓ ਵੀ ਵਹਿੰਦੇ ਆ ਉਹਨਾਂ।
ਹਾਂਜੀ।
ਭਾਜੀ ਮੈਂ ਮੰਨ ਲਓ ਇਸ ਤਰ੍ਹਾਂ ਲੈ ਆਂਦੀ ਮੱਝ ਉਹਨਾਂ ਇਸ ਤਰ੍ਹਾਂ ਹੀ ਭਾਜੀ ਲੱਦ ਲਿਆਂਦੀ ਮਹੀਂ।
ਹਾਂਜੀ। ਠੀਕ ਹੈ।
ਮਹੀਂ ਤਾਂ ਭਾਜੀ ਥੋੜਾ ਜਿਹਾ ਨਾ ਥਣ ਘੱਟ ਆ, ਉਹਨਾਂ ਦੱਸਿਆ ਨਹੀਂ ਆਪਾਂ ਨੂੰ।
ਠੀਕ ਆ।
ਆ ਜਿਹੜਾ ਮਗਰਲਾ ਥਣ ਨੀ ਭਾਜੀ, ਇਹਦੇ ਵਿੱਚ ਥੋੜੀਆਂ ਧਾਰਾਂ ਘੱਟ ਆ, ਸੱਤ ਤੋਂ ਅੱਠ ਧਾਰਾਂ ਘੱਟ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਹਾਂਜੀ। ਅੱਛਾ। ਠੀਕ ਆ। ਠੀਕ ਆ।
ਕਿਉਂਕਿ ਸਾਡਾ ਭਾਜੀ ਦੱਸਣ ਦਾ ਫਰਜ਼ ਬਣਦਾ ਹੈ, ਭਾਵੇਂ ਅਗਲਾ ਖੜੇ ਭਾਵੇਂ ਨਾ ਖੜੇ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ। ਠੀਕ ਹੈ ਜੀ।
ਦੁੱਧ ਹੁਣ ਮੌਕੇ ਦੇ ਸੱਤ ਸਾਢੇ ਸੱਤ ਕਿਲੋ ਤਿਆਰ ਜੀ।
ਠੀਕ ਹੈ ਜੀ।
ਹਾਂਜੀ, ਐ ਭੂਰ ਨਹੀਂ ਕੁਛ, ਬੱਚੇ ਤੇ ਮਿਲਦੀ, ਬੱਚਾ ਲਾ ਕੇ ਵਿਖਾ ਦਿੰਦੇ ਆਂ ਜੀ।
ਤੇ ਮਿਲਦੀ ਬੱਚੇ ਦੇ ਦੋਵੇਂ ਟਾਈਮ? ਚਲੋ ਦਿਖਾ ਹੀ ਦੋ, ਫੇਰ ਹੀ ਤੋਰਦੇ ਆ। ਬੱਚਾ ਕੀ ਮਗਰ ਕੱਟੀ ਜੇ?
ਕੱਟੀ ਜੇ ਭਾਜੀ ਮੈਂ
ਠੀਕ ਹੈ। ਹਾਂ, ਦੇਖ ਸਕਦੇ ਕੱਟੀ ਸੀ, ਪਸਮੀ ਹੈ ਜਿਹੜੀ ਹੁਣ। ਇਹ ਆਹ ਥਣ ਜੇ ਜਿਹੜੇ ਇਹਦੇ
ਆਹ ਵੇਖੋ ਭਾਜੀ, ਥਣ ਪਸ਼ੂ ਦਾ ਇਹ ਚ ਥੋੜੀਆਂ ਧਾਰਾਂ ਘੱਟ ਇਹ ਚ।
ਠੀਕ ਹੈ ਜੀ।
ਹਾਂਜੀ, ਮਗਰਲੇ ਚ
ਚਲੋ ਦਿਖਾਓ ਫਿਰ ਚਵਾ।
ਚੋਣ ਤੇ ਭਾਜੀ ਆ ਨੱਪਣ ਨਹੀਂ ਦਿੰਦੀ ਤੇ।
ਠੀਕ ਹੈ ਜੀ।
ਆਹ ਵੇਖੋ,
ਚਵਾ ਜਿਹੜਾ ਇਹਦਾ ਵਧੀਆ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਆਹ ਦੇਖ ਸਕਦੇ ਜੀ।
ਆਹ ਭਾਜੀ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਪਰ ਆਪਣਾ ਭਾਜੀ ਦੱਸਣ ਦਾ ਫਰਜ਼ ਬਣਦਾ ਹੈ।
ਠੀਕ ਹੈ ਜੀ।
ਪਤਾ ਹੀ ਗੱਲ ਭਾਜੀ, ਕਿਸੇ ਕੋਈ ਚਪੇੜ ਮਾਰ ਕੇ ਨਹੀਂ ਪੈਸੇ ਖੋਣੇ, ਆਪਣਾ ਹੱਕ ਲੈਣਾ, ਠੀਕ ਹੈ ਨਾ ਗੱਲ?
ਠੀਕ ਹੈ, ਠੀਕ ਹੈ।
ਐਵੇਂ ਅਸੀਂ ਨਾ ਦੱਸੀਏ, ਸਾਨੂੰ ਤੇ ਨਹੀਂ ਦੱਸਿਆ ਨਾ, ਪਰ ਸਾਡਾ ਫਰਜ਼ ਬਣਦਾ ਦੱਸਣ ਦਾ ਭਾਜੀ।
ਹਾਂਜੀ, ਠੀਕ ਹੈ। ਲਿਆ ਖੋਲੋ ਫਿਰ।
ਬੋਲ ਕੇ ਤੋਰ ਦੇ, ਆਪਣਾ ਵੀ ਫਰਜ਼ ਬਣਦਾ।
ਬਾਕੀ ਗੱਲਾਂ ਆਪਾਂ ਨੂੰ ਵੀਰ ਜੀ ਉਹਨਾਂ ਨੇ ਦੱਸਤੀਆਂ ਵਾ, ਕਿਸੇ ਵੇਲੇ ਨੂੰ ਚੰਗੀ ਲੱਗੇ ਤੇ ਲੈ ਜੇ, ਨਾ ਚੰਗੀ ਲੱਗੇ ਤੇ ਇੱਥੇ ਰਹਿਣ ਦੇ।
ਲਓ ਭਾਜੀ, ਆ ਵੇਖੋ, ਇਸ ਤਰ੍ਹਾਂ ਹੀ ਭਾਵੇਂ ਪਈ ਜਾਓ ਥੱਲੇ, ਆਂਦੀ ਕੱਖ ਨਹੀਂ।
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਚਲੋ ਪਤਾ ਕੀ ਗੱਲ ਆ, ਭਾਵੇਂ ਹੁਣ ਬਰਾਬਰ ਹੀ ਹੋਵੇ ਥਣ ਥੁਣ ਕਰਕੇ, ਆਪਾਂ ਤਾਂ ਲਈ ਥੋੜੀ ਜਿਹੀ ਮਹਿੰਗੀ ਮੂੰਗੀ।
ਹਾਂਜੀ, ਠੀਕ ਹੈ।
ਤੇ ਮੁੱਲ ਭਾਜੀ ਇਹਦਾ ਕਰਦੇ ਆ ਆਪਾਂ ਭਾਵੇਂ ਬਵੰਜਾ ਕਰਾ ਲਓ, ਭਾਵੇਂ ਤਰਵੰਜਾ ਕਰਾ ਲਓ, ਅੜਤਾਲੀ ਹਜ਼ਾਰ ਦੀ ਮੈਂ ਦੇਣੀ ਆ, ਅੜਤਾਲੀ ਹਜ਼ਾਰ ਦੀ ਦੇਣੀ ਆ ਭਾਜੀ।
ਅੱਛਾ, ਅੜਤਾਲੀ ਹਜ਼ਾਰ ਦੀ। ਉਹ 'ਚੋਂ ਵੀ ਕਰ ਦੇਣਾ ਮਾਨਤਨ।
ਥੋੜਾ ਬਹੁਤਾ ਛੋਟ ਛੱਪਾ ਹੀ ਹੋਣਾ, ਕਿਉਂਕਿ ਹਜ਼ਾਰ ਪੱਲਿਓਂ ਪੈਣ ਡਿਆ ਹਿਸਾਬ ਨਾਲ।
ਠੀਕ ਹੈ। ਤੇ ਦੁੱਧ ਪੱਕਾ ਕਿੰਨਾ ਇਹਦੇ ਕਾ?
ਪੱਕਾ ਭਾਈ ਸੱਤ ਸਾਢੇ ਸੱਤ ਹੀ ਲਾਈ ਆਪਾਂ।
ਠੀਕ ਹੈ ਜੀ।
ਹਾਂਜੀ, ਆਹ ਤੋਂ ਉੱਪਰ ਗੱਭਣ
ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ ਛੇ ਸਾਢੇ ਛੇ ਮਹੀਨੇ ਦੀ ਗੱਭਣ ਹੈ।
ਅੱਛਾ
ਕੱਲ ਚੈੱਕ ਕਰਾਤੀ, ਲਫਾਫਾ ਟੰਗਿਆ ਜੀ,
ਅੱਛਾ, ਆਹ ਟੰਗਿਆ ਜੀ ਲਿਫਾਫਾ ਵੀ।
ਤੇ ਠੰਡਾ ਠੀਕ ਆ, ਇਹਨੂੰ ਲੱਗ ਗਿਆ ਜੀ।
ਠੀਕ ਆ।
ਹਾਂਜੀ, ਦੁੱਧ ਭਾਜੀ ਦਿੰਦੀ ਆ।
ਦੁੱਧ ਦਿੰਦੀ ਜੇ ਕਿੰਨਾ?
ਦੁੱਧ ਭਾਜੀ ਇਹਨਾਂ ਕੀਤੀ ਆ ਇੱਕੋ ਟਾਈਮ ਉਹਨਾਂ ਵੀਰਾਂ ਨੇ, ਭਾਵੇਂ ਰਾਤ ਨੂੰ ਚੋਲੋ, ਦੋਵੇਂ ਜਿਸ ਤਰ੍ਹਾਂ ਮਰਜ਼ੀ ਚਲੋ, ਮੱਝ ਮਿੱਠੀ ਆ, ਭਾਵੇਂ ਦੋਵੇਂ ਟਾਈਮ ਚੋਈ ਜਾਓ, ਪਰ ਉਹਨਾਂ ਦਾ ਮਾਲ ਮੂਲ ਬੜਾ, ਉਹਨਾਂ ਇੱਕੋ ਟਾਈਮ ਕੀਤੀ ਆ।
ਅੱਛਾ, ਇੱਕੋ ਟਾਈਮ ਹੀ। ਠੀਕ ਹੈ, ਠੀਕ ਹੈ।
ਇੱਕ ਟਾਈਮ ਮੰਨ ਲਓ ਚਾਰ ਵਜੇ, ਸਾਢੇ ਚਾਰ ਵਜੇ ਇੱਥੇ ਹੈਗਾ ਜੀ।
ਕਿੰਨਾ ਦੁੱਧ? ਠੀਕ ਹੈ ਜੀ।
ਹਾਂਜੀ ਹਾਂਜੀ, ਰਾਤ ਐ ਚੋਣ ਬੜੀ ਇਹ ਵੀ ਭਾਜੀ,
ਤੋਰੋ ਫਿਰ। ਛੇ ਸਾਢੇ ਛੇ ਮਹੀਨੇ ਦੀ ਗੱਭਣ ਦੱਸਦੇ। ਉਸ ਤਰ੍ਹਾਂ ਜਿਹੜਾ ਕੱਦ ਕਾਠ ਠੀਕ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ ਹੈ, ਤੇ ਉਸ ਤਰ੍ਹਾਂ ਰਾਜੀ ਰੂਜੀ ਜਿਸ ਤਰ੍ਹਾਂ ਆਮ ਮੱਝਾਂ ਹੁੰਦੀਆਂ ਜਿੱਦੀਆਂ ਕੁ।
ਰਾਜੀ ਬੜੀ ਤੋਰ ਤਾਰ ਭਾਜੀ ਬੜੀ ਵਧੀਆ ਮੈਂ ਦੀ ਭਾਜੀ। ਇਹ ਤੇ ਮੰਨ ਲਓ ਇੱਥੇ ਥੱਲੇ ਰੱਸੀ ਪਾ ਕੇ ਨਾ ਗਿੱਟਿਆਂ ਨੂੰ, ਤੇ ਭਾਵੇਂ ਪਹਾੜਾ ਬਣਾ ਪਾਓ, ਬਸ ਮਾੜੀ ਰੱਸੀ ਪੈਂਦੀ ਆ।
ਹਾਂਜੀ, ਠੀਕ ਹੈ ਜੀ। ਤੇ ਥਾਣੇ ਦੇ ਦਿਖਾ ਦਈਏ ਲਾਗੇ।
ਖਾਣਾ ਖਾਓ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ
ਇਹਦਾ ਮੁੱਲ ਭਾਜੀ ਨਿਕਾ ਜਾਈਗਾ
ਕਿੰਨਾ?
ਇਹਦਾ ਮੁੱਲ ਕਰਦੇ ਆ ਭਾਜੀ ਆਪਾਂ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਵਿੱਚੋਂ ਕਰਨਾ ਮੰਨਤ।
ਹਾਂਜੀ, ਸੰਤਾਲੀ ਦੇ ਦਈਏ।
ਅੱਛਾ, ਸੰਤਾਲੀ ਹਜ਼ਾਰ ਦੀ।
ਹੋਰ ਭਾਜੀ ਹਜ਼ਾਰ ਛੱਡ ਦਈਏ, ਛਿਆਲੀ ਹਜ਼ਾਰ ਦੀ ਦੇਣੀ ਏ।
ਅੱਛਾ, ਛਿਆਲੀ ਹਜ਼ਾਰ ਦੀ।
ਹਾਂ, ਛਿਆਲੀ ਹਜ਼ਾਰ ਦੀ ਭਾਜੀ। ਮੰਨ ਲਓ ਇੱਧਰ ਦੇਖੋ, ਇਹ ਦੁੱਧ ਦੇਣ ਡਈ ਆ ਤੇ ਦੋ ਮਹੀਨੇ ਸਟਾਲੇ ਵੀ ਹੈਗੇ ਆ, ਤੇ ਡੇਢ ਦੋ ਮਹੀਨੇ ਦੁੱਧ ਵੀ ਦੇ ਜਾਣਾ, ਛੇ ਸਾਢੇ ਛੇ ਮਹੀਨੇ ਦੀ ਗੱਭਣ ਆ ਤੇ ਮਹੀਨਾ ਕੋਈ ਸਾਂਭ ਲਊ।
ਹਾਂਜੀ, ਠੀਕ ਆ, ਠੀਕ ਹੈ,
ਬਾਕੀ ਅਗਲਾ ਕਾਲੀ ਮੱਝ ਜੇ।
ਠੀਕ ਹੈ ਜੀ।
ਹਾਂਜੀ, ਬਹਾਨਾ ਭਾਜੀ ਚੱਟਾ ਚੁੱਟਾ ਬੜਾ ਸੋਹਣਾ ਇਹਦਾ।
ਤੇ
ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਆ ਗੱਬਨ ਜੇ, ਇਹਦਾ ਕੱਦ ਕਾਠ ਚੰਗਾ ਵਾ ਹਨਾ।
ਇਹ ਗੱਭਣ ਆ ਗਈ ਜੀ। ਕੱਦ ਕਾਠ ਭਾਜੀ ਬੜਾ ਇਹਦਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਹੁਣ ਕੋਈ ਦਾ ਬਾਰਾਂ ਦਿੰਦੀ ਤੇ ਤੇਰਾਂ ਦਿੰਦੀ ਹੋਣਾ, ਇਹ ਤੇ ਬੰਦ ਭਾਂਡਾ ਜੀ। ਹਾਂਜੀ ਹਾਂਜੀ, ਘਰ ਵਾਲੇ ਤੇ ਕਹਿ ਹੀ ਦਿੰਦੇ ਇੰਨਾ ਦਿੰਦੀ ਉਹਨਾਂ ਦਿੰਦੀ।
ਠੀਕ ਹੈ, ਤੋਰੋ ਫਿਰ ਇਹਨੂੰ। ਹਾਂ, ਥਾਣੇ ਦੇ ਵੀ ਦੇਖ ਸਕਦੇ ਲਾਗੇ ਤਾਂ।
ਬਾਕੀ ਥਣਾਂ ਦੀ ਤੇ ਤਿਉਹਾਰ ਦੀ ਆਪਣੀ ਗਰੰਟੀ, ਹੋਰ ਭਾਜੀ ਕੋਈ ਆਪਣੀ ਗਰੰਟੀ ਨਹੀਂ ਹੈਗੀ।
ਅੱਛਾ, ਠੀਕ ਹੈ, ਠੀਕ ਹੈ,
ਜਿੰਨੇ ਵੀ ਡੰਗਰ ਲੈਣਾ ਨਾ ਇੱਥੇ ਆ ਜੇ। ਹਾਂਜੀ, ਅਸੀਂ ਲਾਮਾ ਨਹੀਂ ਭਾਜੀ ਲੈਣਾ, ਲਾਮੇ ਦਾ ਹੁੰਦਾ ਡਰ, ਕਿਉਂਕਿ ਭਾਜੀ ਹੋਰ ਵੀ ਮਾਲ ਬਾਹਰ ਲਿਆ ਹੁੰਦਾ, ਫਿਰ ਉਹ ਵਾਪਸ ਕੀਤਿਆਂ ਫਿਰ ਸਾਡਾ ਪੁੱਤਰ ਨਹੀਂ ਹੁੰਦਾ।
ਹਾਂਜੀ।
ਬਾਕੀ ਵੇਖੋ ਕੱਦ ਕਟਾਮੀ ਦਾ, ਇੱਧਰ ਦੇਖੋ, ਦੰਦ ਦੁੰਦ ਵੀ ਵਿਖਾਓ।
ਇਹ ਹੈ ਕਿ ਕੱਦ ਕਾਠ ਦੀ ਚੰਗੀ ਹੈ।
ਇੱਧਰ ਇੱਧਰ ਦੇਖੋ ਭਾਜੀ, ਚਿੱਟੇ ਦੰਦ ਆ।
ਥੋੜਾ ਜਿਹਾ ਮੂੰਹ ਫੜਾਂ ਤੋਂ ਕਰਦੀ।
ਇੱਧਰ ਦੇਖੋ, ਹਾਂ
ਠੀਕ ਹੈ ਜੀ, ਚਲੋ ਲੈ ਜਾ।
ਵੱਡੀ ਮੈਂ ਭਾਜੀ। ਦਿਨ ਭਾਜੀ ਸੱਤ ਤੋਂ ਅੱਠ ਦਿਨ ਖੜ ਸਕਦੀ ਏ ਤੇ ਵੱਧ ਵੀ ਖੜਦੀ, ਬਾਰਾਂ ਤੇਰਾਂ ਦਿਨ ਵੀ ਖੜ ਸਕਦੀ ਏ।
ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ। ਠੀਕ ਹੈ,
ਠੀਕ ਹੈ ਨਾ ਗੱਲ? ਤੇ ਜੇ ਤੇ ਭਾਜੀ ਅਸੀਂ ਸਾਂਭ ਲਈਏ ਕਿਤੇ ਅੱਠ ਦਿਨ ਮਹੀਂ, ਫਿਰ ਤੇ ਭਾਜੀ ਮੰਨ ਲਓ ਬਾਹਰ ਤਰੇਹਠ ਹਜ਼ਾਰ ਦੀ ਮੈਂ ਵੇਚ ਦਿੱਤੀ ਆ।
ਹਾਂਜੀ, ਠੀਕ ਆ,
ਗੱਲ ਕਰੀ ਭਾਈ ਸੱਠੋਂ ਬਾਹਰ ਮਹੀਂ ਜਿੱਥੇ ਮਰਜ਼ੀ ਵੇਚ ਦਿੱਤੀ, ਵੱਡੀ ਮੈਂ ਆ।
ਠੀਕ ਆ।
ਹੁਣ ਪਰ ਭਾਜੀ ਆਪਾਂ ਨਾ ਇਹਦਾ ਬਵੰਜਾ ਹਜ਼ਾਰ ਮੁੱਲ ਕਰਦੇ ਆ, ਪੰਜਾਹ ਪੂਰੇ ਦਈਏ।
ਅੱਛਾ, ਪੂਰੇ ਪੰਜਾਹ ਦੀ, ਅੜਤਾਲੀ ਦੀ ਦੇ ਦਈਏ।
ਕਰਾਓ ਮਾਨ ਹੋਰ ਅੱਜ। ਜਾਓ ਭਾਜੀ ਦੇ ਦਾਂਗੇ, ਤੁਹਾਡੀ ਨਹੀਂ ਮੋੜਨੀ।
ਠੀਕ ਆ,
ਅੜਤਾਲੀ ਹਜ਼ਾਰ ਦੀ ਪਰ ਆਉਣੀ ਨਹੀਂ ਹੈਗੀ ਤਗੜੀ।
ਠੀਕ ਹੈ ਜੀ।
ਬਾਕੀ ਜਿੰਨੇ ਮੇਰੇ ਵੀਰ ਨੇ ਲੈਣੀ ਆ, ਇੱਥੇ ਭਾਵੇਂ ਸਾਡੇ ਘਰ ਦੋ ਘੰਟੇ ਬਹਿ ਜੇ, ਤਿੰਨ ਬਹਿ ਜੇ, ਠੀਕ ਹੈ ਨਾ, ਤਸੱਲੀ ਕਰਕੇ ਖੜੇ ਜਿਸ ਤਰ੍ਹਾਂ ਮਰਜ਼ੀ ਆ, ਪਰ ਆਪਾਂ ਮੁੜ ਕੇ ਡੰਗਰ ਵਾਪਸ ਨਹੀਂ ਜੇ ਭਾਜੀ ਲੈਣਾ।
ਹਾਂਜੀ, ਅੱਛਾ, ਤਸੱਲੀ ਕਰਕੇ ਖੜੇ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।